ਅੱਜ ਜਿਹੜੀ ਗੋਲੀ ਚੱਲੀ ਆ ਵਕੀਲ ਦੇ ਉੱਪਰ, ਕੀ ਕਹਿਣਾ ਚਾਹੋਗੇ, ਕੀ ਕਾਰਨ ਕੀ ਰਿਹਾ ਜੀ?
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ।
ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ?
ਪੰਜ ਖੋਲ ਸਾਨੂੰ ਮਿਲੇ ਆ।
ਅਹ ਦੱਸਿਆ ਜਾ ਰਿਹਾ ਜੀ ਅਹ ਕੋਈ ਫਰੋਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ, ਫਿਰ ਪਤਾ ਲੱਗੂਗਾ ਅਸਲੀਅਤ।
ਸਰ, ਅਹ, ਦੱਸਿਆ ਜਾ ਰਿਹਾ ਵਕੀਲ ਦੇ ਗੋ- ਅਹ ਗੋਲੀ ਵੀ ਲੱਗੀ ਹੈ, ਕਿੰਨੀਆਂ ਗੋਲੀਆਂ ਜਿਹੜੀਆਂ ਵਾ ਵਕੀਲ ਦੇ?
ਦੋ ਗੋਲੀਆਂ ਪਤਾ ਲੱਗਿਆ ਲੱਗੀ।
ਕੀ ਕੰਡੀਸ਼ਨ ਕੀ ਹੈ ਜੀ ਉਹਨਾਂ ਦੀ?
ਕੰਡੀਸ਼ਨ ਠੀਕ ਆ ਉਹਨਾਂ ਦਾ, ਆਊਟ ਆਫ ਡੇਂਜਰ ਆ।
ਹਸਪੀਟਲ ਕਿਹੜੇ ਭੇਜਿਆ ਗਿਆ ਜੀ?
ਅਹ ਅਮਨਦੀਪ ਹਸਪੀਟਲ।
ਠੀਕ, thank you.